ਛਠ ਪੂਜਾ ਦਾ ਤਿਉਹਾਰ ਜੋ ਕਿ ਦੀਵਾਲੀ ਤੋਂ ਛੇਵੇਂ ਕੁ ਦਿਨ ਮਨਾਇਆ ਜਾਂਦਾ ਪੂਰੇ ਭਾਰਤ ਦੇਸ਼ ਅੰਦਰ, phagwara ਸ਼ਹਿਰ ਅੰਦਰ ਵੀ ਰੌਣਕਾਂ ਲੱਗ ਗਈਆਂ ਨੇ, ਕਿਉਂਕਿ ਜਿਹੜਾ ਛਠ ਪੂਜਾ ਦਾ ਤਿਉਹਾਰ ਹੈ ਇਹ ਸਦੀਆਂ ਤੋਂ ਇਹਦੀ ਜਿਹੜੀ ਪਿਛੋਕੜ ਆਪਾਂ ਗੱਲ ਕਰੀਏ ਤਾਂ ਮਾਤਾ ਸੀਤਾ ਜੀ ਹੁਣਾਂ ਨੇ ਵੀ ਇਹ ਵਰਤ ਕੀਤਾ। ਛਠੀ ਮਈਆ, ਸੂਰਜ ਭਗਵਾਨ ਦੀ ਭੈਣ ਛਠੀ ਮਈਆ ਤੇ ਸੂਰਜ ਭਗਵਾਨ ਦੇ ਵਰਤ ਨੂੰ ਖਾਸ ਤੌਰ ਤੇ ਛਠ ਵਰਤ ਕਿਹਾ ਜਾਂਦਾ ਹੈ। ਤੇ ਜਿਹੜਾ ਹੁਣ ਆਪਾਂ ਇੱਥੇ ਰੌਣਕਾਂ ਦੇਖ ਰਹੇ ਆ, ਇਹ ਲੋਕ ਛਠ ਪੂਜਾ ਦੀਆਂ ਤਿਆਰੀਆਂ ਦੇ ਵਿੱਚ ਇੱਥੇ ਰੁੱਝੇ ਹੋਏ ਨੇ, ਸਮਾਨ ਦੀ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਇਹ ਵਰਤ ਹੈ ਜਿਹੜਾ ਬਹੁਤ ਹੀ ਪਵਿੱਤਰ ਵਰਤ ਮੰਨਿਆ ਜਾਂਦਾ ਹੈ ਸਨਾਤਨ ਧਰਮ ਦਾ, ਜਿਹਦੇ ਵਿੱਚ ਕਿ 30 36 ਘੰਟੇ ਤੱਕ ਤੁਸੀਂ ਲਗਾਤਾਰ ਇਸ ਵਰਤ ਨੂੰ ਕਰਨਾ ਹੁੰਦਾ ਹੈ, ਉਹ ਵੀ ਨਿਰਜਲਾ ਵਰਤ, ਬਿਨਾਂ ਪਾਣੀ ਦੇ 36 ਘੰਟੇ ਦਾ ਵੱਡਾ ਵਰਤ ਹੈ ਜਿਹੜਾ ਕਿ ਲਗਾਤਾਰ 4 ਦਿਨ ਤੱਕ ਚੱਲਦਾ ਹੈ। ਜਿਹੜੇ ਵੀ ਛਠ ਵਰਤੀ ਨੇ ਉਹਨਾਂ ਨੇ 4 ਦਿਨ ਤੱਕ ਭੁੱਖੇ ਰਹਿ ਕੇ ਇਸ ਵਰਤ ਨੂੰ ਪੂਰਾ ਕਰਨਾ ਹੈ ਤੇ ਛਠੀ ਮਈਆ ਤੇ ਸੂਰਜ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਇਹ ਜਿਹੜੀਆਂ ਤੁਸੀਂ ਰੌਣਕਾਂ ਦੇਖ ਰਹੇ ਹੋ, ਇਹ JCT ਮਿਲ ਮਾਰਕੀਟ ਹੈ ਜਿਹੜੀ ਉੱਥੇ ਉਹਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਲੋਕ ਸਮਾਨ ਦੀ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਇਹ ਵਰਤ 25 ਤਰੀਕ ਨੂੰ ਸ਼ੁਰੂ ਹੋ ਜਾਏਗਾ, 26 ਤਰੀਕ ਨੂੰ ਪਹਿਲਾ ਖਰਨਾ ਯਾਨੀ ਕਿ ਨਹਾਏ ਖਾਏ। ਇਹਦੇ ਵਿੱਚ ਕੀ ਹੁੰਦਾ ਨਹਾਏ ਖਾਏ ਦੇ ਵਿੱਚ ਕਿ ਉਹਨਾਂ ਨੇ ਕੁਝ ਖਾਣਾ ਸ਼ਾਮ ਨੂੰ ਬਿਲਕੁਲ ਸ਼ੁੱਧ ਹੋ ਕੇ ਖਾ ਕੇ ਇਹ ਵਰਤ ਰੱਖ ਲੈਣਾ। 27 ਤਰੀਕ ਨੂੰ ਪਹਿਲਾ ਅਰਘ ਜਿਹੜਾ ਕਿ ਸੂਰਜ ਭਗਵਾਨ ਨੂੰ, ਡੁੱਬਦੇ ਸੂਰਜ ਭਗਵਾਨ ਨੂੰ ਦਿੱਤਾ ਜਾਂਦਾ ਹੈ ਤੇ 28 ਤਰੀਕ ਨੂੰ ਸਵੇਰੇ ਅਰਘ ਦੇ ਕੇ ਇਸ ਵਰਤ ਦੀ ਸਮਾਪਤੀ ਕੀਤੀ ਜਾਂਦੀ ਹੈ। ਜੇਕਰ ਮੰਨੀਏ ਤਾਂ ਸਨਾਤਨ ਧਰਮ ਦਾ ਸਭ ਤੋਂ ਵੱਡਾ ਵਰਤ, ਜਿਹਦੇ ਵਿੱਚ ਕਿ ਇੱਕ ਵਰਤੀ ਜਿਹੜਾ ਉਹਨੇ 36 ਘੰਟੇ ਤੱਕ ਬਿਨਾਂ ਪਾਣੀ ਪੀਤੇ ਰਹਿ ਕੇ ਭਗਵਾਨ ਸੂਰਜ ਅਤੇ ਛਠੀ ਮਈਆ ਦੀ ਪੂਜਾ ਕਰਨੀ ਹੈ। ਸੋ ਆਪਾਂ ਇਹ ਵਰਤ ਦੀਆਂ ਰੌਣਕਾਂ ਦੇਖ ਲਈਆਂ, ਹੁਣ ਇਹਦੀਆਂ ਤਿਆਰੀਆਂ ਜਿਹੜੀਆਂ ਚਾਚੋ ਕੀ ਨਹਿਰ ਦੇ ਉੱਤੇ ਵੀ ਕਾਫੀ ਲੱਗੀਆਂ ਹੋਣਗੀਆਂ, ਕਿਉਂਕਿ ਉੱਥੇ ਪਾਣੀ ਦੇ ਵਿੱਚ ਖੜੇ ਹੋ ਕੇ ਵਰਤ ਨੂੰ ਕੀਤਾ ਜਾਵੇਗਾ। ਅਰਘ ਦੇਣੇ 27 ਤੇ 28 ਨੂੰ, ਉਹ ਅਰਘ ਵੀ ਉੱਥੇ ਪਾਣੀ ਦੇ ਵਿੱਚ ਖੜੇ ਹੋ ਕੇ ਦਿੱਤੇ ਜਾਂਦੇ ਨੇ। ਤੇ ਆਓ ਆਪਾਂ ਹੁਣ ਆਏ ਤੋਂ ਬਾਅਦ ਅਗਲੇ ਚਾਚੋ ਕੀ ਨਹਿਰ ਤੇ ਵੀ ਤੁਹਾਨੂੰ ਜਾਣੂ ਕਰਵਾ ਦਿਖਾ ਦਿੰਦੇ ਆ ਜੀ। ਦਿਖਾ ਰਹੇ ਹੁਣ ਚਾਚੋ ਕੀ ਨਹਿਰ ਦੇ ਵਿੱਚ ਜਿਹੜੀਆਂ ਮੱਟੀਆਂ ਬਣੀਆਂ ਹੋਈਆਂ ਨੇ, ਇਹ ਮੱਟੀਆਂ ਦੇ ਉੱਤੇ ਹੀ ਆ ਕੇ ਪੂਜਾ ਕੀਤੀ ਜਾਂਦੀ ਹੈ। ਇਹ ਮਿੱਟੀ ਦੀ ਮੂਰਤੀ ਆਪ ਬਣਾ ਕੇ ਇੱਥੇ ਜਿਹੜੇ ਵੀ ਸ਼ਰਧਾਲੂ ਆ ਉਹਨੂੰ ਬਣਾ ਕੇ ਜਾਂਦੇ ਆ। ਉਸ ਤੋਂ ਬਾਅਦ ਇੱਥੇ ਪਾਣੀ ਦੇ ਵਿੱਚ ਵੀ ਖੜੇ ਹੁੰਦੇ ਆ ਤੇ ਇੱਥੇ ਆ ਕੇ ਇਸ ਮਿੱਟੀ ਦੀ ਪੂਜਾ ਕਰਕੇ, ਜਿਹਨੂੰ ਕਿ ਕਹਿ ਲਓ ਕਿ ਮੱਟੀ ਕਹਿੰਦੇ ਆ, ਇਹਦੇ ਉੱਤੇ ਹੀ ਉਹਨਾਂ ਨੇ ਸਾਰਾ ਆਪਣੇ ਜੋ ਹੈਗਾ ਉਹਨਾਂ ਦਾ ਨਿਯਮ ਉਹ ਕਰਕੇ ਉਸ ਤੋਂ ਬਾਅਦ ਪਾਣੀ ਦੇ ਵਿੱਚ ਖੜੇ ਹੋਣਾ। ਪਹਿਲਾਂ ਸ਼ਾਮ ਦਾ ਅਰਘ ਦੇਣਾ, ਫਿਰ ਸਵੇਰ ਦਾ ਅਰਘ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਇਹ ਜਿਹੜਾ ਵਰਤ ਹੈ 36 ਘੰਟੇ ਦਾ ਵਰਤ ਹੈ, ਬਿਨਾਂ ਨਿਰਜਲੇ ਜਿਹੜਾ ਵਰਤੀ ਹੈ ਉਹਨੇ ਰਹਿਣਾ ਬਿਨਾਂ ਪਾਣੀ ਪੀਤੇ। ਉਸ ਤੋਂ ਬਾਅਦ ਇਹ ਵਰਤ ਦੀ ਸਮਾਪਤੀ ਹੁੰਦੀ ਹੈ ਤੇ ਭਗਵਾਨ ਸੂਰਜ ਭਗਵਾਨ ਅਤੇ ਛਠੀ ਮਈਆ ਤੋਂ ਲੋਕ ਇਸ ਵਰਤ ਨੂੰ ਰੱਖ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਵੈਲਫੇਅਰ ਆਰਗੇਨਾਈਜੇਸ਼ਨ ਦੇ ਚੇਅਰਮੈਨ ਸਾਹਿਬ ਨਾਲ, ਕਿਉਂਕਿ ਇਹਨਾਂ ਵੱਲੋਂ ਵੀ ਛਠ ਪੂਜਾ ਦੇ ਸਮੇਂ ਵਿੱਚ ਇੱਕ ਅਹਿਮ ਵੱਡਾ ਇੱਕ ਉਪਰਾਲਾ ਕਰਦੇ ਹੋਏ ਬਹੁਤ ਵੱਡਾ ਇੱਕ ਫੰਕਸ਼ਨ ਆਰਗੇਨਾਈਜ਼ ਕੀਤਾ ਜਾਂਦਾ ਹੈ, ਤੇ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ ਫੰਕਸ਼ਨ ਦੀਆਂ ਤੇ ਛਠ ਪੂਜਾ ਦੇ ਪਰਬ ਬਾਰੇ ਆਪਾਂ ਗੱਲਬਾਤ ਕਰਾਂਗੇ ਗੁਪਤਾ ਜੀ ਨਾਲ। ਕੀ ਹੈ ਜੀ, ਇਹਦੇ ਬਾਰੇ ਸਾਰਾ ਦੱਸੋ।
ਪਹਿਲੋਂ ਤਾਂ ਸਰ ਮੈਂ ਤੁਹਾਨੂੰ ਛਠ ਪੂਜਾ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਰਹੀ ਗੱਲ ਤਿਆਰੀਆਂ ਦੀ, ਸੋਨੀ ਭਾਜੀ, ਤਿਆਰੀਆਂ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਤੁਸੀਂ ਮਾਰਕੀਟ ਦੇ ਵਿੱਚ ਦੇਖਿਆ ਹੋਣਾ ਕਿੰਨੀਆਂ ਰੌਣਕਾਂ ਲੱਗੀਆਂ ਪਈਆਂ ਆ ਔਰ ਜਿਹੜੇ ਛਠ ਵਰਤੀ ਆ, ਅੱਜ ਛਠ ਦਾ ਪਰਵ ਜਿਹੜਾ ਅੱਜ ਸ਼ੁਰੂ ਹੋ ਚੁੱਕਾ ਆ ਔਰ ਪਹਿਲਾ ਦਿਨ ਜਿਹੜਾ ਨਹਾਏ ਖਾਏ ਦਾ ਆ। ਅੱਜ ਛਠ ਵਰਤੀ ਆਪਣਾ ਵਰਤ ਸ਼ੁਰੂ ਕਰਨਗੇ ਨਹਾਏ ਖਾਏ ਦੇ ਨਾਲ। ਫਿਰ ਕੱਲ ਦਾ ਦਿਨ ਜਿਹੜਾ ਖਰਨਾ ਦਾ ਦਿਨ ਹੋਵੇਗਾ ਔਰ ਕੱਲ ਸਾਰਾ ਦਿਨ ਵਰਤ ਰੱਖਣ ਤੋਂ ਬਾਅਦ ਸ਼ਾਮ ਨੂੰ ਗੁੜ ਦੀ ਖੀਰ ਬਣੇਗੀ ਔਰ ਛਠ ਵਰਤੀ ਜਿਹੜੀ ਆ ਉਹ ਗੁੜ ਦੀ ਖੀਰ ਖਾਣਗੇ ਤੇ ਜਿਹੜੀ ਘਰ ਦੇ ਪਰਿਵਾਰਕ ਮੈਂਬਰ ਆ ਉਹ ਵੀ ਜਿਹੜੀ ਗੁੜ ਦੀ ਖੀਰ ਆ ਉਹਦਾ ਭੋਗ ਲੱਗਣ ਤੋਂ ਬਾਅਦ ਉਹਦਾ ਹੀ ਸੇਵਨ ਕਰਨਗੇ। ਉਸ ਤੋਂ ਬਾਅਦ 27 ਤਰੀਕ ਨੂੰ ਪਹਿਲਾ ਅਰਘ ਜਿਹੜਾ ਢਲਦੇ ਹੋਏ ਸੂਰਜ ਨੂੰ ਦਿੱਤਾ ਜਾਵੇਗਾ ਔਰ 28 ਤਰੀਕ ਸਵੇਰੇ ਚੜ੍ਹਦੇ ਸੂਰਜ ਨੂੰ ਅਰਘ ਦੇ ਕੇ ਤੇ ਵਰਤ ਦੀ ਸਮਾਪਤੀ ਕੀਤੀ ਜਾਵੇਗੀ, ਪਾਰਨ ਕੀਤਾ ਜਾਵੇਗਾ। ਔਰ ਰਹੀ ਗੱਲ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ, ਤਾਂ ਮੈਂ ਇੱਕ ਵਾਰ ਫਿਰ ਤੋਂ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਛਠ ਵਰਤੀਆਂ ਨੂੰ ਛਠ ਪਰਵ ਦੀ ਬਹੁਤ-ਬਹੁਤ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ। ਔਰ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਤੁਹਾਨੂੰ ਪਤਾ ਹੈ ਕਿ ਸ਼ਹਿਰ ਵਾਸੀਆਂ ਨੂੰ ਵੀ ਪਤਾ ਕਿ ਹਰ ਸਾਲ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ ਚਾਚੋਕੀ ਨਹਿਰ ਛਠ ਘਾਟ ਤੇ ਬਹੁਤ ਹੀ ਵਿਸ਼ਾਲ ਜਿਹੜਾ ਕਿ ਛਠ ਪਰਵ ਦਾ ਕਾਰਜਕ੍ਰਮ ਦਾ ਆਯੋਜਨ ਕੀਤਾ ਜਾਂਦਾ ਔਰ ਇਸ ਸਾਲ ਵੀ ਯੂਥ ਹਿੰਦੂ ਵੈਲਫੇਅਰ ਐਸੋਸੀਏਸ਼ਨ ਵੱਲੋਂ ਉੱਥੇ ਬਹੁਤ ਹੀ ਸੁੰਦਰ ਝਾਕੀਆਂ ਜਿਹੜੀਆਂ ਕਿ ਅਸੀਂ ਦਿੱਲੀ ਤੋਂ ਹਾਇਰ ਕੀਤੀਆਂ ਹਨ, ਉਹਨਾਂ ਨੂੰ ਬੁਲਾਇਆ ਦਿੱਲੀ ਤੋਂ ਔਰ ਉਹਨਾਂ ਦੀ ਜਿਹੜੀਆਂ ਝਾਕੀਆਂ, ਬਹੁਤ ਹੀ ਸੁੰਦਰ ਝਾਕੀਆਂ ਤੁਹਾਨੂੰ ਦੇਖਣ ਨੂੰ ਛਠ ਵਰਤ ਤੇ ਮਿਲਣਗੀਆਂ।
ਗੁਪਤਾ ਜੀ, ਬਹੁਤ ਵੱਡੀ ਇੱਕ ਸਨਾਤਨ ਧਰਮ ਦਾ ਇੱਕ ਬਹੁਤ ਹੀ ਵੱਡਾ ਵਰਤ ਕਹਿ ਲਓ, ਜਿਵੇਂ ਕਿ 36 ਘੰਟੇ ਲਗਾਤਾਰ ਨਿਰਜਲਾ ਹੋ ਕੇ ਬਿਨਾਂ ਪਾਣੀ ਪੀਤੇ ਹੋਏ ਕਿਵੇਂ ਇੱਕ ਛਠ ਵਰਤੀ ਕਿਵੇਂ ਐਡੀ ਵੱਡਾ ਕਿੱਦਾਂ ਵਰਤ ਰੱਖ ਸਕਦਾ?
ਜੀ। ਜੀ, ਇਹ ਬਹੁਤ ਵੱਡਾ ਪ੍ਰਸ਼ਨ ਹੈ ਤੁਹਾਡੇ ਵੱਲੋਂ ਕਿ ਇੰਨਾ ਕਠਿਨ ਵਰਤ ਜਿਹੜਾ ਕਿ ਛਠ ਵਰਤੀ ਕਿੱਦਾਂ ਇਹਨੂੰ ਪਾਰ ਕਰਦੇ ਆ। ਸੋ ਗੱਲ ਹੈ ਕਿ ਜਦੋਂ ਕਿਸੇ ਦੇ ਪ੍ਰਤੀ ਸ਼ਰਧਾ ਭਾਵ ਹੁੰਦੀ ਹੈ ਔਰ ਤੁਹਾਨੂੰ ਪਤਾ ਕਿ ਸਾਡੇ ਸਨਾਤਨੀਆਂ ਦੇ ਵਿੱਚ ਆਪਣੇ ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਸ਼ਰਧਾ ਹੁੰਦੀ ਹੈ ਔਰ ਜਿੰਨੇ ਕੁ ਵਰਤ ਮੇਰਾ ਖਿਆਲ ਆ ਸਨਾਤਨ ਧਰਮ ਦੇ ਵਿੱਚ ਜਾਂ ਹਿੰਦੂ ਧਰਮ ਦੇ ਵਿੱਚ ਰੱਖੇ ਜਾਂਦੇ, ਹੋਰ ਕਿਸੇ ਧਰਮ ਦੇ ਵਿੱਚ ਨਹੀਂ ਰੱਖੇ ਜਾਂਦੇ। ਔਰ ਜਿੰਨੀ ਸ਼ਰਧਾ, ਜਿੰਨਾ ਭਾਵ ਸਾਡੇ ਸਨਾਤਨ ਧਰਮ ਦੇ ਲੋਕਾਂ ਵਿੱਚ ਹੈ, ਖਾਸ ਕਰਕੇ ਔਰਤਾਂ ਦੇ ਵਿੱਚ, ਹੋਰ ਕਿਸੇ ਧਰਮ ਦੇ ਵਿੱਚ ਨਹੀਂ ਹੈ। ਬਸ ਇਹ ਛਠ ਮਈਆ ਵੱਲੋਂ ਇਹਨਾਂ ਛਠ ਵਰਤੀਆਂ ਨੂੰ ਇੱਕ ਸ਼ਕਤੀ ਕਹਿ ਲਓ ਜਾਂ ਇੱਕ ਤਾਕਤ ਮਿਲਦੀ ਆ, ਜਿਹਦੇ ਸਹਾਰੇ ਉਹ ਇੰਨੇ ਵੱਡੇ ਪਰਵ ਨੂੰ ਪਾਰ ਕਰ ਲੈਂਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਛਠ ਪੂਜਾ ਦੇ ਤਿਉਹਾਰ ਦੇ ਵਿੱਚ ਜਿੱਥੇ ਕਿ ਮਹਿਲਾਵਾਂ ਆਪਣੇ ਹਾਰ ਸ਼ਿੰਗਾਰ ਦਾ ਪੂਰਾ ਸਮਾਨ ਖਰੀਦਦੀਆਂ ਹਨ, ਇਸੇ ਦੇ ਨਾਲ ਹੀ ਜਿਵੇਂ ਕਿ ਸਜਣਾ ਸਵਰਨਾ, ਉਹਦੇ ਲਈ ਚੂੜੀਆਂ, ਚੂੜੀਆਂ ਹੋ ਗਈਆਂ, ਕੱਪੜੇ ਹੋ ਗਏ, ਇਹਦੀ ਖਰੀਦਦਾਰੀ ਵੀ ਕਰਦੀਆਂ ਹਨ, ਪੂਜਾ ਦੇ ਸਮਾਨ ਦੀ ਖਰੀਦਦਾਰੀ ਕਰਦੀਆਂ ਹਨ। ਇਸੇ ਤਰ੍ਹਾਂ ਆਪਾਂ ਖੜੇ ਹਾਂ ਲੋਕੇਸ਼ ਬਾਲੀ ਜੀ ਹੁਣਾਂ ਕੋਲ। ਅੱਜ ਉਹਨਾਂ ਨੇ ਇੱਥੇ ਚੂੜੀਆਂ ਦਾ ਇੱਕ ਪੂਰਾ ਵੱਡਾ ਸੈਟਅਪ ਲਾਇਆ ਹੋਇਆ ਹੈ, ਜਿਹਦੇ ਤੇ ਗੱਲਬਾਤ ਕਰਦੇ ਹਾਂ ਕਿਹੜੀਆਂ ਚੂੜੀਆਂ ਉਹ ਪ੍ਰੋਵਾਈਡ ਕਰਾ ਰਹੇ ਨੇ ਛਠ ਵਰਤੀਆਂ ਲਈ। ਹਾਂਜੀ ਬਾਲੀ ਜੀ।
ਸਾਰਿਆਂ ਨੂੰ ਪਹਿਲਾਂ ਤਾਂ ਛਠ ਪੂਜਾ ਦੀ ਜਿਹੜੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਕੱਚ ਦੀਆਂ ਚੂੜੀਆਂ ਜੋ ਅੱਜ ਜਿਹੜਾ ਛਠ ਪੂਜਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਔਰਤਾਂ ਹੈ ਕੱਚ ਦੀਆਂ ਚੂੜੀਆਂ ਨੂੰ ਪ੍ਰੈਫਰ ਕਰਦੀਆਂ, ਇਸ ਕਰਕੇ ਛਠ ਦੇ ਪੂਜਾ ਲਈ ਕੱਚ ਦੀ ਚੂੜੀਆਂ ਅਸੀਂ ਦੇਖੋ ਲਗਾਈਆਂ ਹੋਈਆਂ। ਸਾਰੇ ਡਿਜ਼ਾਈਨ ਨੇ, ਹਰ ਇੱਕ ਡਿਜ਼ਾਈਨ ਹੈਵੀ, ਨਾਰਮਲ, ਸੌਫਟ, ਸਾਰੇ ਮਤਲਬ ਸਸਤੇ ਭਾਅ ਲਾਈ ਹੋਈਆਂ 50 ਰੁਪਏ ਦੇ ਵਿੱਚ।
ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡਾ ਚੈਨਲ ਆਵਾਜ਼ ਜਨਤਾ ਦੀ ਅਤੇ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਹੋਰ ਅੱਗੇ ਲੋਕਾਂ ਨੂੰ ਫਾਰਵਰਡ ਕਰੋ ਤਾਂ ਕਿ ਇਹ ਸਾਰੀ ਜਾਣਕਾਰੀ ਉਹਨਾਂ ਤੱਕ ਵੀ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।